ਹਾਂਜੀ, ਹੈਲੋ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਚੈਨਲ ਦੇ ਉੱਪਰ ਅਸੀਂ ਜਿਹੜਾ ਵਾ ਆਪ ਵਾਸਤੇ ਕਈ ਪ੍ਰਕਾਰ ਦੀਆਂ ਵੈਕੈਂਸੀਆਂ ਲੈ ਕੇ ਆ ਆ ਰਹੇ ਹਾਂ, ਚਾਹੇ ਉਹ ਗੌਰਮੈਂਟ ਆ, ਚਾਹੇ ਉਹ ਪ੍ਰਾਈਵੇਟ ਖੇਤਰ ਦੇ ਵਿੱਚ ਆ। ਪੰਜਾਬ ਦੇ ਵਿੱਚ ਬਹੁਤ ਸਾਰੇ ਕੰਪਨੀਆਂ ਇਸ ਟਾਈਮ ਕੰਮ ਕਰ ਰਹੀਆਂ ਵਾ, ਜਿਨ੍ਹਾਂ ਦੇ ਵਿੱਚ ਟਾਈਮ ਟਾਈਮ 'ਤੇ ਵੈਕੈਂਸੀਆਂ ਨਿਕਲਦੀਆਂ ਵਾ, ਅਤੇ ਅਸੀਂ ਜਿਹੜਾ ਵਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜਾ ਵਾ ਨੋਟੀਫਿਕੇਸ਼ਨ ਪਹੁੰਚਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਚੈਨਲ ਦੇ ਉੱਪਰ ਪਹਿਲੀ ਵਾਰ ਆ ਰਹੇ ਆ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਤਾਂ ਜੋ ਅਸੀਂ ਆਪ ਵਾਸਤੇ ਜਿਹੜੀ ਜਾਣਕਾਰੀ ਲੈ ਕੇ ਆ ਰਹੇ ਹਾਂ ਉਹ ਹਰੇਕ ਤੱਕ ਪਹੁੰਚੇ। ਔਰ ਅਗਰ ਕੰਪਨੀ ਜੋ ਇਹ ਵੀਡੀਓ ਦੇਖ ਰਿਹਾ ਵਾ ਉਹਨਾਂ ਦੇ ਲੋਕਲ ਦੇ ਵਿੱਚ ਆ, ਤੋ ਅਸੀਂ ਚਾਹਾਂਗੇ ਉਹ ਜਾ ਕੇ, ਅਗਰ ਤੁਹਾਡੀ ਮਨਪਸੰਦ ਜੋਬ ਹੈਗੀ ਆ, ਤੁਸੀਂ ਜਾ ਕੇ ਇੰਟਰਵਿਊ ਦਿਓ ਅਤੇ ਇਸ ਜੋਬ ਨੂੰ ਹਾਸਲ ਕਰੋ। ਸ਼ੁਰੂ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਜਿਹੜਾ ਵਾ ਜਿਹੜਾ ਕ੍ਰੈਡਿਟ ਕਾਰਡ ਮੁਹੱਈਆ ਕਰਨ ਵਾਲਾ ਜਿਹੜਾ ਵਾ ਆਪਣਾ ਹੈਗਾ ਵਾ, ਬੈਂਕਾਂ ਵੱਲੋਂ ਜਿਹੜੇ ਏ ਟੀ ਐਮ ਅਪਲਾਈ ਕੀਤੇ ਜਾਂਦੇ ਆ, ਉਹਨਾਂ ਦੇ ਵਿੱਚ ਜਿਹੜਾ ਵਾ ਮੇਲ ਕੈਂਡੀਡੇਟ ਜਿਹੜੇ ਆ ਉਹ ਚਾਹੀਦੇ ਆ। ਰੈਂਕ ਜਿਹੜਾ ਵਾ ਸੇਲ ਐਗਜ਼ੀਕਿਊਟਿਵ ਰਹੇਗਾ। ਲੋਕੇਸ਼ਨ ਜਿਹੜੀ ਆ ਉਹ ਹੁਸ਼ਿਆਰਪੁਰ, ਜਲੰਧਰ, ਫਗਵਾੜਾ, ਪਠਾਨਕੋਟ, ਪਟਿਆਲਾ ਰਹੇਗੀ। ਸੈਲਰੀ ਬਹੁਤ ਅੱਛੀ ਆ, ਉੱਨੀ ਹਜ਼ਾਰ ਛੇ ਸੌ ਪਲੱਸ ਬੋਨਸ ਪੁਆਇੰਟ ਵੀ ਜਿਹੜਾ ਵਾ ਤੁਹਾਨੂੰ ਮਿਲੇਗਾ। ਸ਼ਿਫਟ ਟਾਈਮ ਜਿਹੜਾ ਵਾ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਰਹੇਗਾ। ਪੜ੍ਹਾਈ ਜਿਹੜੀ ਆ, ਪੜ੍ਹਾਈ ਦੀ ਗੱਲ ਕਰੀਏ, ਇਹਦੇ ਵਿੱਚ ਗ੍ਰੈਜੂਏਟ ਜਿਹੜੇ ਆ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ, ਉਹੀ ਅਪਲਾਈ ਕਰ ਸਕਦੇ ਆ। ਐਕਸਪੀਰੀਅੰਸ ਅਗਰ ਹੈਗਾ ਵਾ ਇਸ ਖੇਤਰ ਦੇ ਵਿੱਚ ਤਾਂ ਉਹਨਾਂ ਨੂੰ ਪਹਿਲ ਦਿੱਤੀ ਜਾਏਗੀ ਔਰ ਲੋਕਲ ਕੈਂਡੀਡੇਟ ਜਿਹੜੇ ਹੈਗੇ ਆ ਉਹਨਾਂ ਨੂੰ ਖਾਸ ਤੌਰ 'ਤੇ ਪਹਿਲ ਮਿਲੇਗੀ। ਏਜ ਲਿਮਟ ਜਿਹੜੀ ਆ ਉਹ ਵੀਹ ਤੋਂ ਤੀਹ ਸਾਲ ਰਹੇਗੀ। ਮੇਲ ਕੈਂਡੀਡੇਟ ਵਾਸਤੇ ਜਿਹੜਾ ਵਾ ਖਾਸ ਆਫਰ ਆ। ਜਿਹੜੀ ਸਕਿੱਲ ਦੀ ਗੱਲ ਕਰੀਏ, ਜਿਹੜੇ ਇਹਦੇ ਵਿੱਚ ਅਪਲਾਈ ਕਰਨਗੇ, ਕਮਿਊਨੀਕੇਸ਼ਨ ਜਿਹੜਾ ਵਾ, ਬੋਲ ਚਾਲ ਉਹਦਾ ਬੱਚੇ ਦਾ ਬਹੁਤ ਅੱਛਾ ਹੋਣਾ ਚਾਹੀਦਾ ਵਾ। ਕਸਟਮਰ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਵਾ, ਐਕਸਪੀਰੀਅੰਸ ਦੇ ਵਿੱਚ ਜਿਹੜਾ ਵਾ ਉਹਨੂੰ ਪੂਰਾ ਪਤਾ ਹੋਣਾ ਚਾਹੀਦਾ ਵਾ। ਅਗਰ ਉਹਨੇ ਇਸ ਖੇਤਰ ਦੇ ਵਿੱਚ ਕੰਮ ਕੀਤਾ ਵਾ ਤਾਂ ਉਹਨੂੰ ਇਸ ਬਾਰੇ ਹੰਡਰਡ ਵਨ ਪਰਸੈਂਟ ਜਿਹੜਾ ਵਾ ਉਹਨੂੰ ਜਾਣਕਾਰੀ ਹੋਏਗੀ। ਦਿੱਤੇ ਹੋਏ ਨੰਬਰ ਦੇ ਉੱਪਰ ਜਿਹੜਾ ਵਾ ਉਹ ਤੁਸੀਂ ਕਾਲ ਕਰਨੀ ਆ, ਪੂਰੀ ਗੱਲਬਾਤ ਕਰਕੇ ਇਸ ਖੇਤਰ ਦੇ ਵਿੱਚ ਤੁਸੀਂ ਆਪਣਾ ਅਪਲਾਈ ਕਰ ਸਕਦੇ ਜੇ। ਅਗਲੀ ਵੈਕੈਂਸੀ ਜਿਹੜੀ ਆ ਉਹ ਡਿਲੀਵਰੀ ਬੁਆਈ ਬੁਆਏ ਜਿਹੜਾ ਵਾ ਚਾਹੀਦਾ ਵਾ ਪਠਾਨਕੋਟ ਏਰੀਏ ਦੇ ਵਿੱਚ।
ਫ੍ਰੀ ਜੋਬ ਆ, ਇਹਦੇ 'ਚ ਕੋਈ ਪੈਸਾ ਨਹੀਂ ਲੱਗਣਾ। ਬੈਸਟ ਰੇਟ ਜਿਹੜਾ ਵਾ, ਤੁਹਾਨੂੰ ਤਨਖਾਹ ਜਿਹੜੀ ਚੰਗੀ ਮਿਲੇਗੀ, ਤੁਰੰਤ ਜੁਆਇਨਿੰਗ ਜਿਹੜੀ ਆ ਤੁਹਾਨੂੰ ਮਿਲੇਗੀ। ਅਗਰ ਤੁਸੀਂ ਉਸ ਖੇਤਰ ਦੇ ਵਿੱਚ, ਪਠਾਨਕੋਟ ਏਰੀਏ ਦੇ ਵਿੱਚ ਡਿਲੀਵਰੀ ਬੋਏ ਦਾ ਕੰਮ ਕਰਨਾ ਚਾਹੁੰਦੇ ਜੇ, ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰੋ, ਉਹ ਤੁਰੰਤ ਡਿਲੀਵਰੀ ਬੋਏ ਦਾ ਜਿਹੜਾ ਵਾ ਤੁਸੀਂ ਕੰਮ ਸ਼ੁਰੂ ਕਰ ਸਕਦੇ ਜੇ। ਇਹਦੇ ਵਾਸਤੇ ਜਿਹੜਾ ਵਾ ਜੋ ਜੋ ਤੁਹਾਨੂੰ ਚਾਹੀਦਾ ਵਾ, ਜਿਸ ਤਰ੍ਹਾਂ ਆਮ ਜਿਹੜਾ ਵਾ ਇੱਕ ਬਾਈਕ ਦੀ ਜ਼ਰੂਰਤ ਰਹਿੰਦੀ ਆ, ਇੱਕ ਡਰਾਈਵਰੀ ਲਾਇਸੈਂਸ ਦੀ ਜ਼ਰੂਰਤ ਰਹਿੰਦੀ ਆ, ਅਗਰ ਤੁਹਾਡੇ ਕੋਲ ਹੈਗਾ ਵਾ, ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਜੇ, ਕਾਲ ਕਰਕੇ ਇਹਦੀ ਜਾਣਕਾਰੀ ਲੈ ਸਕਦੇ ਜੇ। ਇਸ ਤੋਂ ਅਗਲੀ ਜਿਹੜੀ ਜੋਬ ਆ, ਉਹ ਇੱਕ ਪਲੇਸਮੈਂਟ ਕੈਂਪ ਜਿਹੜਾ ਵਾ ਪੰਜ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਲੱਗ ਰਿਹਾ ਵਾ, ਬੀ ਡੀ ਪੀ ਓ ਦਫ਼ਤਰ ਘਰੋਟਾ ਵਿਖੇ। ਪਲੇਸਮੈਂਟ ਕੈਂਪ ਜਿਹੜਾ ਰੋਜ਼ਗਾਰ ਮੇਲਾ Security and Intelligent Service India Private Limited ਵਿੱਚ ਸਿਕਿਉਰਿਟੀ ਗਾਰਡ ਲਈ ਬੁਆਏ ਦੀਆਂ ਪੋਸਟਾਂ ਲਈ ਇੰਟਰਵਿਊ ਮਿਤੀ ਪੰਜ ਇੱਕ ਦੋ ਹਜ਼ਾਰ ਛੱਬੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਲੱਗ ਰਿਹਾ ਵਾ। ਜਿਹੜੀ ਐਸ I S security ਆ, ਉਹਦਾ ਜਿਹੜਾ ਕੈਂਪ ਆ ਉਹ ਬੀ ਡੀ ਪੀ ਓ ਦਫ਼ਤਰ ਵਿੱਚ ਲੱਗੇਗਾ ਘਰੋਟਾ ਵਿਖੇ। ਇਹਦੇ ਵਿੱਚ ਜਿਹੜੀ ਯੋਗਤਾ ਦਸਵੀਂ ਪਾਸ, ਉਮਰ ਅਠਾਰਾਂ ਇਹ ਉੱਨੀ ਤੋਂ ਚਾਲੀ ਸਾਲ, ਪੰਜ ਫੁੱਟ ਛੇ ਇੰਚ ਜਿਹੜਾ ਵਾ ਹਾਈਟ ਚਾਹੀਦੀ ਆ, ਭਾਰ ਜਿਹੜਾ ਵਾ ਛਪੰਜਾ ਤੋਂ ਨੱਬੇ ਕਿਲੋ ਚਾਹੀਦਾ ਵਾ, ਅੱਸੀ ਤੋਂ ਪਚਾਸੀ ਸੈਂਟੀਮੀਟਰ ਉਹਦੀ ਛਾਤੀ ਜਿਹੜੀ ਆ ਫੁਲਾਅ ਹੋਣਾ ਚਾਹੀਦਾ ਵਾ। ਤਨਖਾਹ ਦੀ ਗੱਲ ਕਰੀਏ, ਤਨਖਾਹ ਜਿਹੜੀ ਆ ਅਠਾਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਉਹ ਮਿਲੇਗੀ। ਉਮੀਦਵਾਰ ਆਪਣੇ ਸਾਰੇ ਦਸਤਾਵੇਜ਼ ਲੈ ਕੇ ਜਿਹੜੇ ਉੱਥੋਂ ਦੇ ਲੋਕਲ ਘਰੋਟਾ ਵਾਲੀ ਸਾਈਡ ਦੇ ਆ, ਉਹ ਤੁਸੀਂ ਉੱਥੇ ਆਪਣਾ ਬੀ ਡੀ ਪੀ ਓ ਦਫ਼ਤਰ ਜਾ ਕੇ ਇੰਟਰਵਿਊ ਦੇ ਸਕਦੇ ਜੇ। ਇਹਦੇ ਵਿੱਚ ਜਿਹੜਾ ਤੁਸੀਂ ਜ਼ਰੂਰੀ ਦਸਤਾਵੇਜ਼, ਦਸਵੀਂ ਦੀ ਮਾਰਕਸ਼ੀਟ, ਗ੍ਰੈਜੂਏਸ਼ਨ ਲੈਵਲ ਤੱਕ ਜਿਹੜੇ ਆ ਤੁਹਾਡੇ ਕੋਲ ਡਾਕੂਮੈਂਟ ਅਗਰ ਹੈਗੇ ਆ, ਤੁਸੀਂ ਲੈ ਕੇ ਜਾਣਾ ਵਾ। ਇੱਕ ਬਾਇਓਡਾਟਾ ਫਾਰਮ ਜਿਹੜਾ ਵਾ, ਬਾਇਓਡਾਟਾ ਜਿਹਨੂੰ ਆਪਾਂ ਰਿਜ਼ਿਊਮ ਕਹਿ ਦਿੰਦੇ ਆ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਵਾ, ਉਹ ਲੈ ਕੇ ਜ਼ਰੂਰ ਜਾਣਾ ਵਾ। ਖਾਸ ਤੌਰ 'ਤੇ ਜਿਹੜੀ ਆ ਆਹ ਭਰਤੀ ਫਰੈਸ਼ਰ ਵਾਸਤੇ ਆ, ਸਾਬਕਾ ਫੌਜੀਆਂ ਵਾਸਤੇ ਨਹੀਂ ਹੈਗਾ। ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਜਿਹੜਾ ਵਾ ਪਠਾਨਕੋਟ, ਉਹਨਾਂ ਵੱਲੋਂ ਜਿਹੜੀ ਆ ਭਰਤੀ ਕੈਂਪ ਆਯੋਜਿਤ ਕੀਤਾ ਜਾ ਰਿਹਾ ਵਾ। ਅਗਲੀ ਜਿਹੜੀ ਵੈਕੈਂਸੀ ਆ, ਉਹ ਇੱਕ ਸਿਖਲਾਈ ਕੋਰਸ ਜਿਹੜਾ ਵਾ ਉਹ ਚੱਲੇਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰ ਪਠਾਨਕੋਟ ਵੱਲੋਂ। ਮਧੂ ਮੱਖੀ ਪਾਲਣ ਦਾ ਕਿੱਤਾ ਮੁਖੀ ਸਿਖਲਾਈ ਕੋਰਸ ਬਾਰਾਂ ਤੋਂ ਲੈ ਕੇ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਜਿਹੜਾ ਵਾ ਉਹ ਪੰਜਾਂ ਦਿਨਾਂ ਦੀ ਜਿਹੜੀ ਸਿਖਲਾ ਸਿਖਲਾਈ ਜਿਹੜੀ ਆ ਉਹ ਮਿਲੇਗੀ।
ਕੇ ਵੀ ਕੇ ਪਠਾਨਕੋਟ ਮਧੂਮੱਖੀ ਪਾਲਣ ਬਾਰੇ ਪੰਜ ਦਿਨਾਂ ਦੀ ਸਿਖਲਾਈ ਦਾ ਆਯੋਜਨ ਕਰਨ ਜਾ ਰਿਹਾ ਹੈ। ਜੇਕਰ ਤੁਸੀਂ ਇਸ ਸਿਖਲਾਈ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਦਸ ਜਨਵਰੀ ਤੋਂ ਪਹਿਲਾਂ ਜਿਹੜਾ ਦਿੱਤਾ ਹੋਇਆ ਨੰਬਰ ਆ seven zero one eight two eight five three two five, ਇੱਥੇ ਕਾਲ ਕਰੋ। ਜਿਹੜਾ ਕਾਲ ਕਰਨ ਦਾ ਸਮਾਂ ਵਾ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮਾਂ ਨੂੰ ਚਾਰ ਵਜੇ ਤੱਕ ਰਹੇਗਾ। ਸਿਖਲਾਈ ਸਥਾਨ ਕ੍ਰਿਸ਼ੀ ਵਿਗਿਆਨ ਕੇਂਦਰ ਘੋ, ਸ਼ਾਹਪੁਰ ਕੰਡੀ, ਜੁਗਿਆਲ ਰੋਡ, ਉਸ ਜਗ੍ਹਾ 'ਤੇ ਜਿਹੜਾ ਵਾ ਉਹ ਟ੍ਰੇਨਿੰਗ ਹੋਏਗੀ। ਸਿਖਲਾਈ ਦੀ ਫੀਸ ਜਿਹੜੀ ਪੁਰਸ਼ਾਂ ਵੱਲੋਂ ਸੌ ਰੁਪਈਆ ਅਤੇ ਬੀਬੀਆਂ ਵੱਲੋਂ ਪੰਜਾਹ ਰੁਪਏ ਹੋਏਗੀ। ਇਸ ਸਿਖਲਾਈ ਲਈ ਕੁੱਲ ਚਾਲੀ ਉਮੀਦਵਾਰਾਂ ਦੀ ਚੋਣ ਕੀਤੀ ਜਾਵੇਗੀ, ਜਿਹੜਾ ਰਜਿਸਟ੍ਰੇਸ਼ਨ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ 'ਤੇ ਕੀਤੀ ਜਾਏਗੀ। ਰਜਿਸਟ੍ਰੇਸ਼ਨ ਲਈ ਲੋੜੀਂਦੇ ਦਸਤਾਵੇਜ਼ ਜਿਹੜੇ ਚਾਹੀਦੇ ਆ, ਉਹਦੇ ਵਿੱਚ passport size photo, Aadhaar card. Registration ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਕੇ ਵੀ ਕੇ ਵਿਖੇ ਕੀਤੀ ਜਾਏਗੀ। ਸਰਟੀਫਿਕੇਟ ਪ੍ਰਾਪਤ ਕਰਨ ਲਈ ਸਿਖਲਾਈ ਵਿੱਚ ਅੱਸੀ ਫੀਸਦੀ ਜਿਹੜੀ ਆ ਹਾਜ਼ਰੀ ਲਾਜ਼ਮੀ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਜਿਹੜੇ ਮਧੂਮੱਖੀ ਪਾਲਣ ਬਾਰੇ ਜਿਹੜਾ ਸਿਖਲਾਈ ਲੈਣਾ ਚਾਹੁੰਦੇ ਆ, ਉਹ ਇਸ ਸਰਟੀਫਿਕੇਟ ਨੂੰ ਹਾਸਲ ਕਰਕੇ ਆਪਣਾ ਜਿਹੜਾ ਵਾ ਕਿੱਤਾ ਸ਼ੁਰੂ ਕਰ ਸਕਦੇ ਆ। ਇਸ ਤੋਂ ਅਗਲੀ ਜਿਹੜੀ ਆ ਰੋਜ਼ਗਾਰ, ਪਠਾਨਕੋਟ ਵਿੱਚ ਇੱਕ ਕੈਂਪ ਲੱਗ ਰਿਹਾ ਵਾ ਸੋਨਾਲੀਕਾ ਟਰੈਕਟਰ ਵੱਲੋਂ ਅੱਠ ਇੱਕ ਦੋ ਹਜ਼ਾਰ ਛੱਬੀ ਨੂੰ। ਇਹਦੇ ਵਿੱਚ ਜਿਹੜਾ ਵਾ ਮਿਨੀਮਮ ਜਿਹੜੀ ਪੜ੍ਹਾਈ ਆ, ਉਹ ਅੱਠਵੀਂ, ਦਸਵੀਂ, ਬਾਰ੍ਹਵੀਂ, I T I, diploma, ਅਗਰ ਕੋਈ ਵੀ ਤੁਹਾਡੇ ਕੋਲ ਡਿਗਰੀ ਹੈਗੀ ਆ, ਉਹ ਚੱਲੇਗੀ। ਮਕੈਨਿਕ ਆਪਰੇਟਰ ਵਾਸਤੇ ਜਿਹੜਾ ਵਾ ਪੋਸਟ ਖਾਲੀ ਆ, ਉਹਦੇ ਵਾਸਤੇ ਮੇਲ ਕੈਂਡੀਡੇਟ ਜਿਹੜੇ ਆ ਉਹ ਚਾਹੀਦੇ ਆ। ਤਨਖਾਹ ਜਿਹੜੀ ਆ ਪੰਦਰਾਂ ਹਜ਼ਾਰ ਤੋਂ ਲੈ ਕੇ ਇੱਕੀ ਹਜ਼ਾਰ ਰਹੇਗੀ। ਤੁਸੀਂ ਜਿਹੜਾ ਵਾ ਰੋਜ਼ਗਾਰ ਕਾਰਿਆਲੇ ਜਿਹੜਾ ਵਾ ਪਠਾਨਕੋਟ, ਉੱਥੇ ਤੁਸੀਂ ਆਉਣਾ ਵਾ। ਐਡਰੈਸ ਤੁਸੀਂ ਦੇਖ ਰਹੇ ਜੇ, ਉਸ ਐਡਰੈਸ 'ਤੇ ਜਾ ਕੇ ਤੁਸੀਂ ਆਪਣਾ ਜਿਹੜਾ ਵਾ ਇੰਟਰਵਿਊ ਦਿਓ ਅਤੇ ਆਪਣੀ ਜੋਬ ਨੂੰ ਹਾਸਲ ਕਰ ਸਕਦੇ ਜੇ। ਇਸ ਤੋਂ ਅੱਗੇ ਜਿਹੜੀ ਜੋਬ ਆ, ਉਹ ਤੁਰੰਤ ਜਿਹੜੀ ਆ ਉਹ ਆਪ ਜੀ ਨੂੰ ਮਿਲੇਗੀ। ਵੀਹ ਮੇਲ ਐਸੋਸੀਏਟ ਜਿਹੜੇ ਆ ਚਾਹੀਦੇ ਆ ਡੀ ਮਾਰਟ ਸਟੋਰ ਦੇ ਵਿੱਚ। ਇੰਟਰਵਿਊ ਜਿਹੜਾ ਵਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੋਏਗਾ ਪੰਜ ਜਨਵਰੀ ਨੂੰ। ਜਿਹੜੇ ਜਿਹੜੇ ਜਿਹੜੀ ਡੀ ਮਾਰਟ ਦੇ ਵਿੱਚ ਇੰਟਰਵਿਊ ਹੋਏਗਾ, ਉਹਦੀ ਲੋਕੇਸ਼ਨ ਜਿਹੜੀ ਆ ਦਿੱਤੀ ਹੋਈ ਉਹਨਾਂ ਨੇ, ਮੋਹਾਲੀ ਸੈਕਟਰ।
Mohali Walk sector sixty two Mohali, Mohali Quark city sector seventy five. ਇਹਦੇ ਵਿੱਚ ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਆ, ਰਿਜ਼ਿਊਮ ਤੁਹਾਡਾ ਚਾਹੀਦਾ ਵਾ, Aadhaar card, PAN card, education certificate ਦਸਵੀਂ ਬਾਰ੍ਹਵੀਂ, ਬੈਂਕ ਡਿਟੇਲ ਚਾਹੀਦੀ ਆ, ਚਾਰ ਪਾਸਪੋਰਟ ਸਾਈਜ਼ ਦੀ ਫੋਟੋਆਂ ਚਾਹੀਦੀਆਂ ਵਾ। ਅਗਰ ਯੂ ਐਨ ਨੰਬਰ ਜਿਹੜਾ ਵਾ ਹੁੰਦਾ, ਅਗਰ ਤੁਸੀਂ ਪਹਿਲਾਂ ਕਿਤੇ ਕੰਪਨੀ ਕੰਮ ਕੀਤਾ, ਉਹਦੇ ਈ ਪੀ ਐਫ ਦਾ ਇੱਕ ਯੂ ਐਨ ਨੰਬਰ ਹੁੰਦਾ ਵਾ, ਉਹ ਜ਼ਰੂਰੀ ਆ। ਜਿਹੜਾ ਰਿਜ਼ਿਊਮ ਤੁਸੀਂ ਸੈਂਡ ਕਰਨਾ WhatsApp 'ਤੇ nine four six seven eight six double zero two zero. ਇਹਦੇ ਵਿੱਚ ਓਨਲੀ ਮੇਲ ਜਿਹੜੇ ਆ ਉਹ ਭਰਤੀ ਹੋਣਗੇ। ਜਿਹੜਾ ਤਨਖਾਹ ਵਾ ਦਸ ਹਜ਼ਾਰ ਛੇ ਸੌ ਬਾਰ੍ਹਾਂ ਰਹੇਗੀ, ਸੀ ਟੀ ਸੀ ਚੌਦਾਂ ਹਜ਼ਾਰ ਇੱਕ ਸੌ ਉਣਹੱਤਰ ਜਿਹੜੀ ਆ ਉਹ ਰਹੇਗੀ। ਬਿਲਿੰਗ ਐਗਜ਼ੀਕਿਊਟਿਵ ਜਿਹੜੇ ਕੇਸ਼ੀਅਰ, ਉਹਨਾਂ ਦੀ ਗਿਆਰਾਂ ਹਜ਼ਾਰ ਤਿੰਨ ਸੌ ਚੁਰਾਨਵੇਂ ਇਨ ਹੈਂਡ ਰਹੇਗੀ, ਸੀ ਟੀ ਸੀ ਪੰਦਰਾਂ ਹਜ਼ਾਰ ਦੋ ਸੌ ਗਿਆਰਾਂ ਰੁਪਏ ਰਹੇਗੀ। ਸੇਲਸ ਐਸੋਸੀਏਟ ਜਿਹੜੇ ਆ, ਉਹਨਾਂ ਦੀ ਦਸ ਹਜ਼ਾਰ ਛੇ ਸੌ ਬਾਰ੍ਹਾਂ ਇਨ ਹੈਂਡ ਆਏਗੀ, ਸੀ ਟੀ ਸੀ ਚੌਦਾਂ ਹਜ਼ਾਰ ਇੱਕ ਸੌ ਉਣਹੱਤਰ ਰਹੇਗੀ। ਗੋਡਾਊਨ ਐਸ ਅਸਿਸਟੈਂਟ ਜਿਹੜੇ ਆ, ਉਹਨਾਂ ਦੀ ਤਨਖਾਹ ਗਿਆਰਾਂ ਹਜ਼ਾਰ ਤਿੰਨ ਸੌ ਚੁਰਾਨਵੇਂ ਰਹੇਗੀ, ਇਨ ਹੈਂਡ ਸੀ ਟੀ ਸੀ ਪੰਦਰਾਂ ਹਜ਼ਾਰ ਦੋ ਸੌ ਗਿਆਰਾਂ ਰਹੇਗੀ। ਬੈਨੀਫਿਟ ਜਿਹੜੇ ਆ ਇਹਦੇ ਵਿੱਚ ਤੁਹਾਨੂੰ ਮਿਲਣਗੇ, ਉਹ ਆ ਪੀ ਐਫ ਔਰ ਈ ਐਸ I, ਬਹੁਤ ਅੱਛੀ ਜਿਹੜੀ ਆ ਫੈਸਿਲਿਟੀ ਆ। ਅਟੈਂਡੈਂਸ ਬੋਨਸ ਜਿਹੜਾ ਵਾ ਉਹ ਪੰਦਰਾਂ ਸੌ ਰੁਪਇਆ ਮਿਲੇਗਾ। ਪਰਫੋਰਮੈਂਸ ਅਲਾਊਂਸ ਜਿਹੜਾ ਵਾ ਇੱਕ ਹਜ਼ਾਰ ਰੁਪਇਆ ਮਿਲੇਗਾ। ਵਧੀਆ ਕੰਮ ਕਰੋਗੇ, ਤੁਹਾਨੂੰ ਜਿਹੜਾ ਵਾ ਇਹਨਾਂ ਵੱਲੋਂ ਅਲੱਗ ਤੋਂ ਬੋਨਸ ਵੀ ਮਿਲੇਗਾ। ਵੀਕਲੀ ਆਫ ਮਿਲੇਗਾ, ਕੈਜੂਅਲ ਲੀਵ, ਸਿਕ ਲੀਵ ਇਹਦੇ ਵਿੱਚ ਮਿਲਣਗੀਆਂ। ਸ਼ਿਫਟ ਟਾਈਮਿੰਗ ਜਿਹੜੀ ਆ ਮੇਲ ਦੋ ਤੋਂ ਲੈ ਕੇ ਦੋ, ਸ਼ਾਮ ਦੇ ਦੋ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਸ਼ਿਫਟ ਰਹੇਗੀ। ਐਲੀਜੀਬਲ ਜਿਹੜੇ ਆ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਜਿਹੜਾ ਜਿਨ੍ਹਾਂ ਦੀ ਏਜ ਆ, ਉਹੀ ਅਪਲਾਈ ਕਰ ਸਕਦੇ ਆ। ਐਜੂਕੇਸ਼ਨ ਦਸਵੀਂ, ਬਾਰ੍ਹਵੀਂ, I T I, diploma ਇਹਦੇ ਵਿੱਚ ਜਿਹੜੇ ਕੈਂਡੀਡੇਟ ਹੈਗੇ ਆ, ਇਹਦੇ ਵਿੱਚ ਅਪਲਾਈ ਕਰ ਸਕਦੇ ਆ। ਟੋਟਲ ਵੈਕੈਂਸੀਆਂ ਵੀਹ ਆ ਅਤੇ ਤੁਸੀਂ ਜਿਹੜਾ ਵਾ ਚੰਗੀ ਤਰ੍ਹਾਂ ਇਸ ਨੂੰ ਦੁਬਾਰਾ ਪੜ੍ਹ ਲਓ ਔਰ ਦਿੱਤੀ ਹੋਈ ਲੋਕੇਸ਼ਨ 'ਤੇ ਜਾ ਕੇ ਆਪਣਾ ਇੰਟਰਵਿਊ ਦੇ ਸਕਦੇ ਜੇ। ਲੋਕਲ ਏਰੀਆ ਵਾਸਤੇ ਜਿਹੜੀ ਆ ਬਹੁਤ ਵਧੀਆ ਜੋਬ ਆ। ਸੋ ਆਹ ਸਨ ਅੱਜ ਰੋਜ਼ਗਾਰ ਸਮਾਚਾਰ, ਜਿਹਦੇ 'ਚ ਅਲੱਗ-ਅਲੱਗ ਕੰਪਨੀਆਂ ਦੀ ਨੋਟੀਫਿਕੇਸ਼ਨ ਸਾਡੇ ਕੋਲ ਹਾਜ਼ਰ ਸੀ, ਅਸੀਂ ਤੁਹਾਡੇ ਰੂਬਰੂ ਕੀਤੇ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਸ਼ੇਅਰ ਕਰੋ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਨੈਕਸਟ ਵੀਡੀਓ ਜਿੱਦਾਂ ਹੀ ਆਏਗੀ, ਬੈਲ ਆਈਕਨ ਜ਼ਰੂਰ ਦਬਾ ਦਬਾ ਆਪਣਾ ਦਬਾ ਦੇਣਾ ਅਤੇ ਤੁਸੀਂ ਜਿਹੜਾ ਵਾ ਸਭ ਤੋਂ ਪਹਿਲਾਂ ਵੀਡੀਓ ਹਾਸਲ ਕਰ ਸਕਦੇ ਜੇ, ਅਗਰ ਬੈਲ ਆਈਕਨ ਦੱਬਿਆ ਹੋਏਗਾ। ਸੋ ਆਪ ਜੀ ਤੋਂ ਅਸੀਂ ਆਗਿਆ ਮੰਗਦੇ ਹਾਂ, ਅਗਲੀ ਵੀਡੀਓ ਤੱਕ ਜਿਹੜਾ ਵਾ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜ ਦਿਓ।